ਅੱਜ ਅਸੀਂ ਆਏ ਹਾਂ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਖੇੜਾ ਕਲਮੋਟ ਦੇ ਗੁਰਦੁਆਰਾ ਸਾਹਿਬ ਦੇ ਅਸੀਂ ਨੇੜੇ ਖੜ੍ਹੇ ਹਾਂ। ਇੱਥੇ ਆ ਕੇ ਦੇਖ ਕੇ ਇੱਕ ਬੜਾ, ਕਹਿੰਦੇ ਹੁੰਦੇ ਨੇ, ਇਹ ਕੁਦਰਤ ਦਾ ਜੋ ਖਿਲਵਾੜ ਦੇਖਿਆ, ਮੇਰੇ ਖਿਆਲ ਦੇ ਵਿੱਚ ਸਾਡੇ ਚੁਣੇ ਹੋਏ ਰਾਜਨੀਤਿਕ ਬੰਦੇ ਤੇ ਇਹ ਪ੍ਰਸ਼ਾਸਨ ਰਲ ਕੇ ਕਿਵੇਂ ਸਾਡੀ ਕੁਦਰਤ ਨਾਲ ਖਿਲਵਾੜ ਕਰ ਰਹੇ ਆ, ਸਿਰਫ ਪੈਸੇ ਦੀ ਭੁੱਖ ਵਾਸਤੇ ਜਾਂ ਪਤਾ ਨਹੀਂ ਹੋਰ ਕੀ ਕਾਰਨ ਨੇ ਇਹਦੇ ਵਾਸਤੇ। ਜੋ ਅੱਜ ਅਸੀਂ ਹਾਲਾਤ ਦੇਖੇ ਆ, ਉਹ ਤੁਸੀਂ ਮੇਰੇ ਖਿਆਲ ਦੇ ਵਿੱਚ ਸਾਰੇ ਦੇਖ ਕੇ ਹੈਰਾਨ ਹੋ ਜਾਓਗੇ। ਅਸੀਂ ਬੱਤੇਵਾੜੇ ਦਾ ਜੰਗਲ ਬਚਾਉਣ ਤੁਰ ਪੈਂਦੇ ਹਾਂ, ਅਸੀਂ ਹੋਰ ਤੁਰ ਪੈਂਦੇ ਹਾਂ, ਪਰ ਜੋ ਕੁਦਰਤ ਦਾ ਖਿਲਵਾੜ ਇੱਥੇ ਹੋ ਰਿਹਾ ਹੈ, ਮੇਰੇ ਖਿਆਲ ਦੇ ਵਿੱਚ ਉਹ ਤੁਸੀਂ ਜੇ ਚਲੋ ਲੋਕ ਪੰਜਾਬ ਦੇ ਜਾਣੂ ਹੋਵੋਗੇ, ਤੁਹਾਨੂੰ ਪਤਾ ਲੱਗੂਗਾ ਵੀ ਪੰਜਾਬ ਦਾ ਸਾਡਾ ਜਿਹੜਾ ਇਹ ਕੁਦਰਤੀ ਸਰਮਾਇਆ, ਉਹਨੂੰ ਕਿਵੇਂ ਜਿਹੜਾ ਹੈਗਾ ਲੁੱਟਿਆ ਜਾ ਰਿਹਾ ਹੈ। ਇੱਥੇ ਬੜੇ ਕ੍ਰੈਸ਼ਰ ਜਿਹੜੇ ਨੇ, ਉਹ ਕ੍ਰੈਸ਼ਰ ਜਿਹੜੇ ਲੱਗੇ ਹੋਏ ਨੇ, ਜਿੱਥੇ ਕ੍ਰੈਸ਼ਰਾਂ ਦੇ ਨਾਲ ਇਸ ਇਲਾਕੇ ਦੇ ਲੋਕਾਂ ਦਾ ਜੀਣਾ ਦੁੱਭਰ ਹੋਇਆ ਹੋਇਆ। ਸੜਕਾਂ ਪੱਟੀਆਂ ਗਈਆਂ, ਸਾਰਾ ਦਿਨ ਰੇਤੇ ਨਾਲ ਉਹਨਾਂ ਦੇ ਮਕਾਨ ਭਰੇ ਹੋਏ ਨੇ। ਔਰ ਦੂਜੇ ਪਾਸੇ ਇਹ ਜਿਹੜਾ ਕੁਦਰਤ ਦੇ ਜਿਹੜੇ ਮੇਰੇ ਖਿਆਲ ਦੇ ਵਿੱਚ ਖਿਲਵਾੜ ਹੈ, ਇਹ ਇੰਨੇ ਮਨੁੱਖ ਨੂੰ ਜਿਹੜੀ ਪੈਸੇ ਦੀ ਭੁੱਖ ਨਹੀਂ ਹੋਣੀ ਚਾਹੀਦੀ। ਇਹ ਮੈਨੂੰ ਨਹੀਂ ਪਤਾ ਵੀ ਇਹ ਏਰੀਆ ਦਫਾ 'ਚ ਹੈ ਕਿ ਦਫਾ ਤੋਂ ਬਾਹਰ ਹੈ, ਪਰ ਚਾਹੇ ਦਫਾ 'ਚ ਹੈ, ਚਾਹੇ ਦਫਾ ਤੋਂ ਬਾਹਰ ਹੈ, ਇਹ ਸਾਡਾ ਕੁਦਰਤੀ ਸਰਮਾਇਆ ਹੈ। ਇਹ ਕੁਦਰਤੀ ਸਰਮਾਏ ਨੂੰ ਸਾਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਜੰਗਲ ਜਾਂ ਇਸ ਕਿਸਮ ਦਾ ਏਰੀਆ ਸਾਡੇ ਕੋਲ ਪਹਿਲਾਂ ਹੀ ਬਹੁਤ ਘੱਟ ਹੈ। ਇਸ ਕਰਕੇ ਸਾਡੀਆਂ ਸਰਕਾਰਾਂ ਨੂੰ, ਸਾਡੇ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ। ਜਾਗਰੂਕ ਹੋ ਕੇ ਹੀ ਇਹਨਾਂ ਚੀਜ਼ਾਂ ਨੂੰ ਅਸੀਂ ਬਚਾ ਸਕਾਂਗੇ, ਨਹੀਂ ਤਾਂ ਜਿਹੜਾ ਸਾਡਾ, ਅਸੀਂ ਜਿਸ ਤਰੀਕੇ ਦਾ ਖਿਲਵਾੜ ਕੁਦਰਤ ਨਾਲ ਕਰ ਰਹੇ ਹਾਂ, ਸਿਰਫ ਪੈਸੇ ਦੀ ਭੁੱਖ ਕਰਕੇ, ਮੇਰੇ ਖਿਆਲ ਦੇ ਵਿੱਚ ਇਹ ਗੱਲ ਕੋਈ ਬਹੁਤੀ ਤਰਕ ਸੰਗਤ ਨਹੀਂ। ਆਓ ਪੰਜਾਬ ਦੇ ਲੋਕੋ, ਅਸੀਂ ਸੋਚੀਏ ਵੀ ਇਹਨਾਂ ਚੀਜ਼ਾਂ ਬਾਰੇ, ਔਰ ਜਿੱਥੇ ਸਾਡੇ ਦਸਵੇਂ ਪਾਤਸ਼ਾਹ ਆਏ ਹੋਣ, ਉਹ ਤਾਂ ਇਸ ਕੁਦਰਤੀ ਨਜ਼ਾਰੇ 'ਚ ਬੜੇ ਖੁਸ਼ ਹੋਏ ਹੋਣਗੇ। ਅੱਜ ਅਸੀਂ ਉਸ ਇਲਾਕੇ ਨੂੰ ਉਜਾੜ ਰਹੇ ਹਾਂ। ਮੇਰੇ ਖਿਆਲ ਦੇ ਵਿੱਚ ਇਹ ਤਾਂ ਸਾਡਾ ਜਿਹੜਾ ਹੈਗਾ, ਅਸੀਂ ਆਪਣੀ ਕੁਦਰਤ ਦੇ ਨਾਲ ਇਨਸਾਫ ਨਹੀਂ ਕਰ ਰਹੇ। ਮੈਂ ਲੋਕਾਂ ਦੇ ਧਿਆਨ 'ਚ ਇੱਕ ਹੋਰ ਗੱਲ ਲਿਆਉਣਾ ਚਾਹੁੰਦਾ, ਜਿੱਥੇ ਇਹ ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਹੈ, ਉੱਥੇ ਨਾਲ ਹੀ ਇੱਕ ਮੰਦਿਰ ਹੈ। ਮੇਰੇ ਖਿਆਲ ਦੇ ਵਿੱਚ ਮੰਦਿਰ ਦੇ ਸਾਡੇ ਜਿਹੜਾ ਆਲਾ ਦੁਆਲਾ ਹੈ ਸਾਰਾ ਜਿਹੜਾ, ਉਹ ਇੱਕ ਵਧੀਆ ਪਹਾੜੀ ਤੇ ਇੱਕ ਖੂਬਸੂਰਤ ਮੰਦਿਰ ਹੈ, ਉਹਨੂੰ ਵੀ ਜਿਹੜਾ ਹੈਗਾ ਸਾਰਾ ਆਲਾ ਦੁਆਲਾ ਉਹਨਾਂ ਨੇ ਪੱਟ ਕੇ, ਉਹਨੂੰ ਵੀ ਮੇਰੇ ਖਿਆਲ ਦੇ ਵਿੱਚ ਮੰਦਿਰ ਹੀ ਬਚਾਇਆ, ਬਾਕੀ ਤਾਂ ਉਹਦੀ ਸਾਰੀ ਖੂਬਸੂਰਤੀ ਤੇ ਜਿਹੜਾ ਆਲਾ ਦੁਆਲਾ ਉਹਨਾਂ ਦਾ ਪਹਾੜੀ ਦਾ ਸੀ, ਉਹ ਸਾਰਾ ਇਹ ਪੱਟ ਕੇ ਜਿਹੜਾ ਹੈਗਾ ਖਣਿਜ ਇਹ ਲੋਕ ਜਿਹੜੇ ਵੇਚ ਚੁੱਕੇ ਨੇ।